sunroof ਖੋਲ੍ਹ ਕੇ ਮਸਤੀ ਕਰਨ ਵਾਲਿਆਂ ਤੇ ਸਖਤ ਹੋਈ ਪੰਜਾਬ ਪੁਲਿਸ। ADGP ਨੇ ਹੁਕਮ ਜਾਰੀ ਕੀਤੇ ਹਨ ਕਿ ਜੇਕਰ ਕੋਈ ਵੀ ਵਿਅਕਤੀ ਸਾਨੂੰ sunroof ਖੋਲ੍ਹ ਕੇ ਮਸਤੀ ਕਰਦਾ ਮਿਲੇਗਾ ਜਾਂ ਫਿਰ ਕੋਈ ਵੀ ਅਜਿਹੀ ਵੀਡੀਓ ਸਾਹਮਣੇ ਆਵੇਗੀ, ਤਾਂ ਉਹਦੇ ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਸ ਦੇ ਨਾਲ ਹੀ ADGP ਦੇ ਵੱਲੋਂ ਸਾਰੇ ਹੀ ਟ੍ਰੈਫਿਕ ਤੈਨਾਤ ਅਧਿਕਾਰੀਆਂ ਨੂੰ ਇਹ ਹੁਕਮ ਜਾਰੀ ਕੀਤੇ ਗਏ ਹਨ ਕਿ ਜੇਕਰ ਤੁਹਾਨੂੰ ਸੜਕ ਦੇ ਦੁਆਲੇ ਕੋਈ ਵੀ ਅਜਿਹਾ ਵਿਅਕਤੀ ਨਜ਼ਰ ਆਉਂਦਾ ਹੈ ਜੋ sunroof ਦੇ ਉੱਤੇ ਚੜ੍ਹ ਕੇ ਕੋਈ ਵੀ ਅਜਿਹੀ ਹਰਕਤ ਕਰ ਰਿਹਾ ਹੈ ਜਾਂ ਫਿਰ ਮਸਤੀ ਕਰ ਰਿਹਾ ਜਾਂ ਫਿਰ ਉਸ ਤੋਂ ਬਾਹਰ ਨਿਕਲ ਕੇ ਸ਼ੋਰ ਮਚਾ ਰਿਹਾ ਹੈ, ਤਾਂ ਉਸ ਤੇ ਉਸੇ ਸਮੇਂ ਹੀ ਕਾਰਵਾਈ ਕੀਤੀ ਜਾਵੇਗੀ। ADGP ਦੇ ਵੱਲੋਂ ਪੰਜਾਬ ਦੇ ਵਿੱਚ ਇਹ ਰੂਲ ਜਿਹੜਾ ਹੈ ਉਹ ਲਾਗੂ ਕਰ ਦਿੱਤਾ ਗਿਆ ਹੈ। ਹੁਣ ਜੋ ਵੀ sunroof ਤੋਂ ਬਾਹਰ ਨਿਕਲ ਕੇ ਮਸਤੀ ਕਰਨ ਵਾਲਿਆਂ ਤੇ ਪੂਰਨ ਤੌਰ ਤੇ ਪੰਜਾਬ ਪੁਲਿਸ ਦੇ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ। ਤੇ ਉਸ ਦੇ ਨਾਲ ਹੀ ਜੇਕਰ ਫਿਰ ਵੀ ਅਜਿਹੀ ਹਰਕਤ ਸਾਹਮਣੇ ਆਉਂਦੀ ਹੈ, ਜੇਕਰ ਤੁਸੀਂ ਵੀ sunroof ਤੋਂ ਬਾਹਰ ਨਿਕਲ ਕੇ ਅਜਿਹੀਆਂ ਚੀਜ਼ਾਂ ਕਰਦੇ ਹੋ, ਤਾਂ ਤੁਹਾਡੇ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਦੇ ਨਾਲ ਹੀ ਤੁਹਾਡੇ ਤੁਹਾਨੂੰ ਛੱਬੀ ਹਜ਼ਾਰ ਦੇ ਕਰੀਬ ਜੁਰਮਾਨਾ ਵੀ ਭਰਨਾ ਪਵੇਗਾ। ਭਾਰੀ ਜੁਰਮਾਨੇ ਦੇ ਸ਼ਿਕਾਰ ਵੀ ਹੋ ਸਕਦੇ ਹੋ ਤੇ ਉਸ ਦੇ ਨਾਲ ਹੀ ਇਸ ਐਕਟ ਤਹਿਤ ਤੁਹਾਡੇ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤਾਂ ਉਹ ਸੁਣਦੇ ਹਾਂ ਕਿ ਇਸ ਨੂੰ ਲੈ ਕੇ ਡੀਐਸਪੀ ਮੋਹਾਲੀ ਦੇ ਵੱਲੋਂ ਕੀ ਕਿਹਾ ਗਿਆ।
ਕਿਸੇ ਵੀ ਗੱਡੀ ਦੀ sunroof ਖੋਲ੍ਹ ਕੇ ਉਹਦੇ ਉੱਪਰ ਖੜ੍ਹੇ ਹੋ ਕੇ ਜਾਂ ਗੱਡੀ ਦੇ ਵਿੱਚ ਉੱਪਰ ਬੈਠ ਕੇ ਛੱਤ 'ਤੇ ਜਾਂ ਸਾਈਡ 'ਤੇ ਲਟਕ ਕੇ ਜੇ ਕੋਈ ਬੰਦਾ ਗੱਡੀ ਦੇ ਉੱਪਰ ਬੈਠਾ ਹੈ ਜਾਂ ਚਲਾ ਰਿਹਾ ਹੈ, ਤੇ ਉਹਦੇ ਅਗੇਂਸਟ ਮੋਟਰ ਵਹੀਕਲ ਐਕਟ ਦੇ ਅਨੁਸਾਰ ਕਾਰਵਾਈ ਕਰਨੀ ਬਣਦੀ ਹੈ। ਔਰ ਸਾਡੇ ਕੋਲ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਕੰਪਲੇਂਟਸ ਆਈਆਂ ਜਾਂ ਆ ਰਹੀਆਂ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰ ਰਹੇ ਹਾਂ ਮੋਟਰ ਵਹੀਕਲ ਐਕਟ ਦੇ ਅਨੁਸਾਰ।
ਸਰ, ਲੇਕਿਨ ਲਗਾਤਾਰ ਦੇਖਿਆ ਜਾ ਰਿਹਾ ਕਿ ਕੰਪਨੀਆਂ ਵੱਲੋਂ ਜਿਹੜੇ sunroof ਨੇ ਉਹ ਆਪ ਮਤਲਬ ਇੰਸਟਾਲ ਕਰਕੇ ਦਿੱਤੇ ਜਾ ਰਹੇ ਨੇ।
ਨਹੀਂ, ਉਹ ਇੰਸਟਾਲ ਤੇ ਸਰਕਾਰ ਦੇ ਜਿਹੜੇ ਲਾਜ਼ ਆ ਉਹਨਾਂ ਦੇ ਅਕੋਰਡਿੰਗ ਜਾਂ ਰੂਲਸ ਦੇ ਅਕੋਰਡਿੰਗ ਹੀ ਹੋ ਰਹੇ ਆ, ਪਰ ਉਹਨੂੰ ਮਿਸਯੂਜ਼ ਕਰਨਾ ਗਲਤ ਹੈ ਨਾ। ਜੇ ਕੋਈ ਬੰਦਾ ਉਸ ਉਹਨੂੰ ਮਿਸਯੂਜ਼ ਕਰ ਰਿਹਾ ਹੈ, ਉਹਨੂੰ ਗਲਤ ਤਰੀਕੇ ਨਾਲ ਯੂਜ਼ ਕਰ ਰਿਹਾ, ਉੱਪਰ ਉਹਦੇ ਚੋਂ ਨਿਕਲ ਕੇ ਬਾਹਰ ਉੱਪਰ ਛੱਤ ਦੇ ਉੱਪਰ ਗਲਤ ਕੁਛ ਹਰਕਤ ਕਰ ਰਿਹਾ ਹੈ, ਜਿਹੜੇ ਕਿ ਉਹਦੀ ਲਾਈਫ ਵਾਸਤੇ ਜਾਂ ਜਿਹੜਾ ਕੋਈ ਹੋਰ ਰੋਡ ਦੇ ਉੱਪਰ ਬੰਦਾ ਜਾ ਰਿਹਾ ਉਹਦੀ ਲਾਈਫ ਵਾਸਤੇ ਨੁਕਸਾਨਦਾਇਕ ਹੈ, ਤੇ ਉਹਦੇ 'ਤੇ ਐਕਸ਼ਨ ਕਰਨਾ ਬਣਦਾ ਹੈ ਔਰ ਅਸੀਂ ਉਹ ਐਕਸ਼ਨ ਕਰ ਰਹੇ ਹਾਂ।
ਸਰ, ਇੱਕ ਦੇਖਣ ਜਾਏ ਕਿ ਜਿਹੜੇ ਚਲਾਨ, ਆਨਲਾਈਨ ਚਲਾਨਿੰਗ ਸਿਸਟਮ ਸ਼ੁਰੂ ਕੀਤਾ ਗਿਆ ਹੈ, ਫੋਟੋ ਖਿੱਚ ਕੇ ਆਪਾਂ ਜਿਵੇਂ ਚਲਾਨ ਦੇ ਭੇਜਦੇ ਨੇ ਚਲਾਨ ਦੇ ਨਾਲ, ਤੇ ਲਗਾਤਾਰ ਉਹ ਦੇਖਣ ਜਾ ਰਿਹਾ ਕਿ ਕਈ ਵਾਰ ਜਿਹੜਾ ਵਾਹੀਕਲ ਹੁੰਦਾ, ਆਪਾਂ ਗੱਡੀ ਦਾ ਚਲਾਨ ਕੱਟਦੇ ਨੇ, ਮੋਟਰਸਾਈਕਲ ਦੇ ਨੰਬਰ ਪਲੇਟ ਲੱਗੀ ਹੁੰਦੀ ਹੈ, ਜਾਂ ਇਹਨੂੰ ਆਪਾਂ ਕਿਸ ਤਰ੍ਹਾਂ ਆਇਡੈਂਟੀਫਾਈ ਕਰਦੇ ਹਾਂ?
ਉਹਦੇ ਵਿੱਚ ਸਾਡੇ ਕੋਲ ਜਿਵੇਂ ਵੀ ਅਸੀਂ ਸਾਡੇ ਜਿਹੜੇ ਟ੍ਰੈਫਿਕ ਪਰਸਨਲ ਹੈ, ਉਹ ਜਦੋਂ ਵਹੀਕਲ ਨੂੰ ਰੋਕ ਕੇ ਚੈੱਕ ਕਰਦੇ ਆ, ਅਤੇ ਅਗਰ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਦੀ ਗੱਡੀ 'ਤੇ ਕੋਈ ਨੰਬਰ ਹੋਰ ਲੱਗਿਆ, ਅਤੇ ਜਿਵੇਂ ਸਾਡੇ ਕੋਲ ਜਿਹੜੀਆਂ ਹੁਣ ਨਵੀਆਂ ਮਸ਼ੀਨਾਂ ਆਈਆਂ, ਉਹਦੇ ਵਿੱਚ ਉਹ ਨੰਬਰ ਵਗੈਰਾ ਜਦੋਂ ਆਪਾਂ ਪਾਉਂਦੇ ਹਾਂ ਤਾਂ ਉਹ ਕਲੀਅਰ ਹੋ ਜਾਂਦਾ ਕਿ ਇਹ ਡਿਟੇਲ ਆ ਜਾਂਦੀ ਸਾਰੀ ਸਾਹਮਣੇ ਕਿ ਨੰਬਰ ਕਿਹਨੂੰ ਕਿਸ ਗੱਡੀ ਦਾ ਆ, ਉਹਦਾ ਮਾਲਕ ਕੌਣ ਹੈ ਵਗੈਰਾ ਵਗੈਰਾ।
ਤੇ ਉਹਦਾ ਜੇ ਤੇ ਕੋਈ ਮੌਕੇ ਤੇ ਬੰਦਾ ਖੜਾ ਆ, ਉਹਨੇ ਗਲਤ ਨੰਬਰ ਲਗਾਇਆ, ਉਹ ਸਾਹਮਣੇ ਆ ਜਾਂਦਾ, ਉਹਦੇ ਅਗੇਂਸਟ ਉਹਦੇ ਅਗੇਂਸਟ ਜੋ ਵੀ ਸਾਡਾ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਂਦੀ ਹੈ। ਮੋਟਰ ਵਹੀਕਲ ਐਕਟ ਦੀ ਕਾਰਵਾਈ ਤੇ ਕੀਤੀ ਜਾਂਦੀ ਹੈ, ਉਸ ਤੋਂ ਇਲਾਵਾ ਕਾਨੂੰਨ ਮੁਤਾਬਕ ਜਿਹੜਾ ਆਈ ਪੀ ਸੀ ਜਿਹੜੀ ਪਹਿਲਾਂ ਸੀਗੀ, ਹੁਣ ਭਾਰਤੀ ਨਿਆਂ ਸੰਹਿਤਾ ਆ ਗਈ ਹੈ, ਉਹਦੇ ਅਕੋਰਡਿੰਗ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਂਦੀ ਹੈ। ਪਰ ਸਮ ਟਾਈਮ ਕੀ ਹੁੰਦਾ ਹੈ ਕਿ ਕੋਈ ਬੰਦਾ ਜਿਹਨੂੰ ਪੁਲਿਸ ਵੱਲੋਂ ਹੱਥ ਦੇ ਕੇ ਰੋਕਿਆ ਜਾਂਦਾ ਚੈੱਕ ਕਰਨ ਵਾਸਤੇ, ਬੰਦਾ ਗੱਡੀ ਭਜਾ ਲੈਂਦਾ ਹੈ। ਅਸੀਂ ਉਹਦੀ ਫੋਟੋ ਖਿੱਚ ਲੈਂਦੇ ਹਾਂ ਗੱਡੀ ਦੀ, ਉਹਦਾ ਨੰਬਰ ਆ ਜਾਂਦਾ, ਉਹਦੇ ਨੰਬਰ ਦੇ ਅਕੋਰਡਿੰਗ ਅਸੀਂ ਜੋ ਵੀ ਉਹਨੇ ਟ੍ਰੈਫਿਕ ਦੀ, ਮੋਟਰ ਵਹੀਕਲ ਐਕਟ ਦੀ ਵਾਇਓਲੇਸ਼ਨ ਕੀਤੀ ਹੈ, ਉਹਦਾ ਚਲਾਨ ਉਹਦਾ ਕੱਟਿਆ ਜਾਂਦਾ। ਪਰ ਕਈ ਵਾਰੀ ਹੁੰਦਾ ਹੈ ਕਿ ਕੁਛ ਸਾਡੇ ਕੋਲ ਇੱਦਾਂ ਦੇ ਕੇਸ ਵੀ ਆਏ ਆ ਕਿ ਨੰਬਰ ਕਿਸੇ ਹੋਰ ਵਹੀਕਲ ਦਾ ਲੱਗਿਆ ਹੈ ਅਤੇ ਬੰਦਾ ਕਿਸੇ ਹੋਰ ਵਹੀਕਲ 'ਤੇ ਜਾ ਰਿਹਾ ਹੈ। ਤੋ ਐਸੇ ਕੇਸ ਦੇ ਵਿੱਚ ਜਿਸ ਜਿਹੜਾ ਬੰਦੇ ਨੇ ਵਹੀਕਲ ਦਾ ਨੰਬਰ ਲਗਾਇਆ, ਜਿਹੜਾ ਕਿ ਉਹ ਯੂਜ਼ ਨਹੀਂ ਕਰ ਰਿਹਾ, ਉਹਦੇ ਅਗੇਂਸਟ ਫਿਰ ਉਹ ਕਾਰਵਾਈ ਕੀਤੀ ਜਾਂਦੀ ਹੈ ਜੋ ਉਹਨੇ ਗਲਤ ਨੰਬਰ ਪਲੇਟ ਲਗਾਈ ਹੈ। ਸੋ ਉਹ ਸਾਰਾ ਕੁਛ ਜਦੋਂ ਅਸੀਂ ਫੋਟੋ ਖਿੱਚਦੇ ਹਾਂ, ਉਹ ਸਾਰਾ ਕੁਛ ਰਿਕਾਰਡ ਸਾਹਮਣੇ ਆ ਜਾਂਦਾ, ਜਿੱਥੋਂ ਪਤਾ ਲੱਗ ਜਾਂਦਾ ਕਿ ਅਗਰ ਕੋਈ ਕਾਰ ਵਾਲਾ ਜਾ ਰਿਹਾ ਹੈ ਤਾਂ ਅਗਰ ਉਹਨੇ ਨੰਬਰ ਕੋਈ ਹੋਰ ਕਿਸੇ ਕਾਰ ਦਾ ਲਗਾਇਆ ਜਾਂ ਕਿਸੇ ਹੋਰ ਟੂ ਵੀਲਰ ਦਾ ਲਗਾਇਆ, ਤੇ ਉਹ ਸਾਹਮਣੇ ਸਾਡੇ ਕੋਲ ਔਨ ਰਿਕਾਰਡ ਆ ਜਾਂਦਾ। ਫਿਰ ਉਹਦੇ ਖਿਲਾਫ ਅਸੀਂ ਮੁਕੱਦਮੇ ਦਰਜ ਕਰਨ ਦੀ ਵੀ ਕਾਰਵਾਈ ਸਟਾਰਟ ਕੀਤੀ ਆ। ਕੁਛ ਕੇਸ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਵਿੱਚ ਮੈਂ ਵੀ ਆਪਣੇ ਵੱਲੋਂ after inquiry F I R ਦਰਜ ਕਰਨ ਦੀ ਰਿਕਮੈਂਡੇਸ਼ਨ ਕਰਕੇ ਸੀਨੀਅਰ ਅਫਸਰਾਂ ਨੂੰ, ਐਸ ਐਸ ਪੀ ਸਾਹਿਬ ਨੂੰ ਭੇਜੀ ਹੈ।
ਸਰ, ਜਿਹੜੇ sunroof ਗੱਡੀਆਂ ਉਹ ਅਹ, ਇਸ ਤਰ੍ਹਾਂ ਦੀ ਵਾਇਲੇਸ਼ਨ ਕਰਦੇ, ਉਹਨਾਂ ਦਾ ਚਲਾਨ ਜਾਂ ਉਹਨਾਂ ਦੇ ਅਗੇਂਸਟ ਐਫ ਆਈ ਆਰ ਦੇ ਵੀ ਰਿਕਮੈਂਡ ਕੀਤੀ ਜਾ ਸਕਦੀ ਹੈ?
ਦੇਖੋ, ਅਗਰ ਉਹ ਜ਼ਿਆਦਾ ਵਾਇਓਲੇਸ਼ਨ ਕਰਦੇ ਆ ਤੇ ਫਿਰ ਐਫ I R the provision ਵੀ ਹੈਗੀ ਆ। ਜੇ ਉਹ ਮੋਟਰ ਵਹੀਕਲ ਐਕਟ ਦੀ ਹੀ ਵਾਇਓਲੇਸ਼ਨ ਕਰਦੇ ਆ ਤੇ ਫਿਰ ਉਹਦਾ ਚਲਾਨ ਕੀਤਾ ਜਾਂਦਾ।